ਅਧਿਆਪਕ ਇੱਕ ਦੀਵੇ ਦੇ ਸਮਾਨ ਹੈ, ਜੋ ਦੂਸਰਿਆਂ ਨੂੰ ਰੋਸ਼ਨੀ ਦੇਣ ਦੇ ਲਈ ਆਪ ਜਲਦਾ ਹੈ। ਅੱਜ ਅਧਿਆਪਕ ਦਿਵਸ ਦੇ ਮੌਕੇ ਉੱਤੇ ਜਿੱਥੇ ਸੂਬੇ ਭਰ ਦੇ ਵਿੱਚੋਂ 55 ਅਧਿਆਪਕਾਂ ਨੂੰ ਹੁਸ਼ਿਆਰਪੁਰ ਵਿਖੇ ਸਟੇਟ ਅਵਾਰਡ ਨਾਲ ਪੰਜਾਬ ਦੇ ਮੁੱਖ ਮੰਤਰੀ bhagwant mann ਅਤੇ ਸਿੱਖਿਆ ਮੰਤਰੀ ਹਰਜੋਤ ਸਿੰਘ ਬੈਂਸ ਵੱਲੋਂ ਨਵਾਜਿਆ ਜਾਵੇਗਾ। ਇਸ ਸਟੇਟ ਅਵਾਰਡ ਦੇ ਵਿੱਚ nabha ਬਲਾਕ ਦੇ ਪਿੰਡ ਥੂਹੀ ਸਰਕਾਰੀ ਹਾਈ ਸਕੂਲ ਦੀ ਮੁੱਖ ਅਧਿਆਪਿਕਾ ਪਰਮਜੀਤ ਕੌਰ ਨੂੰ ਵੱਖ-ਵੱਖ ਸਕੂਲਾਂ ਦੀ ਕਾਇਆਕਲਪ ਕਰਨ ਦੇ ਬਦਲੇ ਸਟੇਟ ਅਵਾਰਡ ਨਾਲ ਨਵਾਜਿਆ ਜਾਣਾ ਹੈ। ਸਟੇਟ ਅਵਾਰਡ ਮਿਲਣ ਉਤੇ ਮੁੱਖ ਅਧਿਆਪਕਾ ਪਰਮਜੀਤ ਕੌਰ ਨੇ ਜਿੱਥੇ ਪੰਜਾਬ ਦੇ ਮੁੱਖ ਮੰਤਰੀ ਅਤੇ ਸਿੱਖਿਆ ਮੰਤਰੀ harjot bains ਦਾ ਧੰਨਵਾਦ ਕੀਤਾ ਹੈ, ਉੱਥੇ ਸਕੂਲ ਦੇ ਅਧਿਆਪਕਾਂ ਦਾ ਵੀ ਤਹਿ ਦਿਲੋਂ ਧੰਨਵਾਦ ਕੀਤਾ ਹੈ। ਪਰਿਵਾਰ ਦੇ ਮੈਂਬਰਾਂ ਵੱਲੋਂ ਲੱਡੂਆਂ ਦੇ ਨਾਲ ਮੂੰਹ ਮਿੱਠਾ ਕਰਵਾ ਕੇ ਖੁਸ਼ੀ ਜ਼ਾਹਰ ਕੀਤੀ ਗਈ। ਮੁੱਖ ਅਧਿਆਪਕਾ ਨੇ ਕਿਹਾ ਕਿ ਹਰ ਕੰਮ ਵਿੱਚ ਅੱਗੇ ਹੋ ਕੇ ਪੂਰੀ ਤਨਦੇਹੀ ਦੇ ਨਾਲ ਮੈਂ ਸਕੂਲਾਂ ਦੀ ਕਾਇਆਕਲਪ ਕੀਤੀ ਹੈ। ਆਪਣੀ ਤਨਖਾਹ ਵਿੱਚੋਂ ਵੀ ਲੱਖਾਂ ਰੁਪਏ ਖਰਚ ਕੀਤੇ ਨੇ, ਜਿਸ ਕਰਕੇ ਮੈਂ ਅੱਜ ਇਸ ਮੁਕਾਮ ਉੱਤੇ ਪਹੁੰਚੀ ਹਾਂ। ਸਰਕਾਰ ਵੱਲੋਂ ਮੈਨੂੰ ਸਟੇਟ ਅਵਾਰਡ ਦੇ ਨਾਲ ਅੱਜ ਨਵਾਜਿਆ ਜਾਣਾ ਹੈ।
ਮੇਰਾ ਨਾਮ ਪਰਮਜੀਤ ਕੌਰ ਹੈ ਜੀ ਤੇ ਮੈਂ ਬਤੌਰ ਹੈਡਮਿਸਟਰਸ ਸਰਕਾਰੀ ਹਾਈ ਸਕੂਲ ਥੂਹੀ ਵਿਖੇ ਸੇਵਾ ਨਿਭਾ ਰਹੀ ਹਾਂ। ਜੀ, ਬਹੁਤ ਜ਼ਿਆਦਾ ਖੁਸ਼ੀ ਮਿਲੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਆਪਣਾ ਪਰਮਾਤਮਾ ਦਾ ਸ਼ੁਕਰ ਕਰਦੀ ਹਾਂ। ਉਸ ਤੋਂ ਬਾਅਦ ਮੈਂ ਆਪਣੇ ਸਿੱਖਿਆ ਵਿਭਾਗ, ਖਾਸ ਕਰਕੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਸਾਡੇ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਇੰਨੇ ਵੱਡੇ ਸਨਮਾਨ ਨਾਲ ਸਨਮਾਨਿਤ ਕੀਤਾ।
ਕਿਹੜੀਆਂ ਸੇਵਾਵਾਂ ਦੀ ਲੱਗ ਰਹੀ ਤੁਹਾਨੂੰ ਅਵਾਰਡ ਮਿਲਿਆ?
ਇਹ ਤਿੰਨ ਸਕੂਲ ਮੈਂ ਡਿਵੈਲਪ ਕੀਤੇ ਆਪਣੇ ਸਟਾਫ ਦੀ ਮਦਦ ਨਾਲ ਔਰ ਇਹਨਾਂ ਵਿੱਚ ਖਾਸ ਯੋਗਦਾਨ ਮੇਰੇ ਸਾਰੇ ਅਧਿਆਪਕਾਂ ਦਾ ਰਿਹਾ। ਤੇ ਜਿਵੇਂ ਕਿ ਤੁਸੀਂ ਸਾਰੇ ਹੀ ਜਾਣਦੇ ਹੋ ਕਿ ਥੂਹੀ ਸਕੂਲ ਇੱਕ ਬਹੁਤ ਨਾਮਵਰ ਸਕੂਲ ਹੈ ਪੰਜਾਬ ਦਾ ਔਰ ਉਹਦੇ ਵਿੱਚ ਸਾਰੇ ਸਟਾਫ ਦੇ ਨਾਲ ਨਾਲ ਵਿਸ਼ੇਸ਼ ਯੋਗਦਾਨ ਸਰਦਾਰ ਹਰਿੰਦਰ ਸਿੰਘ ਗਰੇਵਾਲ, ਜੋ ਕਿ ਮੇਰੇ ਸਕੂਲ ਵਿੱਚ ਬਤੌਰ ਫਿਜ਼ੀਕਲ ਅਧਿਆਪਕ ਸੇਵਾਵਾਂ ਨਿਭਾ ਰਹੇ ਨੇ, ਉਹਨਾਂ ਦਾ ਵੀ ਬਹੁਤ ਵੱਡਾ ਇਸ ਮੇਰੀ ਅਚੀਵਮੈਂਟ 'ਚ ਯੋਗਦਾਨ ਹੈ। ਬਾਕੀ ਅਸੀਂ ਜਿਹੜੇ ਬੱਚਿਆਂ ਦੇ ਕੰਮ ਕਰਦੇ ਹਾਂ, ਸਾਡੇ ਕੰਮ ਕਰਨ ਦਾ ਤਰੀਕਾ ਅਲੱਗ ਹੈ। ਅਸੀਂ ਬੱਚਿਆਂ ਦੀ ਜਿਹੜੀ ਐਜੂਕੇਸ਼ਨ ਦਾ ਧਿਆਨ ਇਹ ਨਹੀਂ ਕਿ 10ਵੀਂ ਤੱਕ ਰੱਖਣਾ ਹੈ। ਜਿਹੜੇ ਬੱਚੇ 10ਵੀਂ ਕਰਕੇ ਪਾਸ ਹੋ ਕੇ ਅੱਗੇ ਪੜ੍ਹਨਾ ਚਾਹੁੰਦੇ ਨੇ, ਗਰੀਬ ਘਰਾਂ ਦੇ ਬੱਚੇ ਨੇ, 8ਵੀਂ ਤੱਕ ਸਰਕਾਰ ਵੱਲੋਂ ਫੀਸ ਫ੍ਰੀ ਹੈ, ਕੋਈ ਕਿਤਾਬਾਂ ਦਾ ਪੈਸੇ ਨਹੀਂ। ਪਰ ਜਿਹੜੇ ਬੱਚੇ 9ਵੀਂ 'ਚ ਚਲੇ ਜਾਂਦੇ ਆ, 10ਵੀਂ 'ਚ ਜਾਂਦੇ ਨੇ ਜਾਂ ਉਸ ਤੋਂ ਬਾਅਦ ਉਚੇਰੀ ਸਿੱਖਿਆ ਹਾਸਲ ਕਰਨਾ ਚਾਹੁੰਦੇ ਨੇ, ਉਹਨਾਂ ਦੀ ਪੂਰੀ ਫੀਸ ਦਾ ਪ੍ਰਬੰਧ, ਵਰਦੀ, ਖਾਣਾ ਵਗੈਰਾ ਦਾ ਪ੍ਰਬੰਧ ਅਸੀਂ ਆਪ ਕਰਦੇ ਹਾਂ। ਹੁਣੇ ਹੀ ਇੱਕ ਸਾਡਾ ਬੱਚਾ PhD ਜਿਹਨੇ ਕੀਤੀ ਹੈ, ਉਹਨੂੰ ਅਸਾਮ ਦੇ ਵਿੱਚ ਕੇਂਦਰੀ ਵਿਦਿਆਲਿਆ ਵਿੱਚ ਜੌਬ ਮਿਲੀ ਹੈ। ਇਸ ਤੋਂ ਇਲਾਵਾ ਦੋ ਬੱਚੀਆਂ ਜਿਹੜੀਆਂ ਬੀਟੈਕ ਕਰਕੇ ਘਰ ਫ੍ਰੀ ਬੈਠੀਆਂ ਸੀਗੀਆਂ, ਉਹਨਾਂ ਨੂੰ ਇੱਕ ਮਲਟੀਨੈਸ਼ਨਲ ਕੰਪਨੀ 'ਚ ਜੌਬ ਦਵਾਈ ਹੈ। ਇਸ ਤੋਂ ਇਲਾਵਾ 15 ਜਿਹੜੀਆਂ ਬੱਚੀਆਂ ਨੇ ਮੇਰੀਆਂ ਨਰਸਿੰਗ ਕਰ ਰਹੀਆਂ ਨੇ, GNM ਕਰ ਰਹੀਆਂ ਨੇ, ਲਾਅ ਕਰ ਰਹੇ ਨੇ ਬੱਚੇ ਸਾਡੇ ਕੋਲ, BEd ਕਰ ਰਹੇ ਨੇ, BPEd ਕਰ ਰਹੇ ਨੇ। BPEd ਕਰਕੇ ਸਾਡੇ ਕੋਲ ਵੀ ਬੇਟਾ ਇੱਕ ਕੋਚ ਦੀ ਸੇਵਾ ਨਿਭਾ ਰਿਹਾ। ਤੇ ਇਸ ਤਰ੍ਹਾਂ ਵੱਖ-ਵੱਖ ਅਹੁਦਿਆਂ ਤੇ ਬੱਚੇ ਬਿਰਾਜਮਾਨ ਨੇ। ਤੇ ਸਾਡਾ ਮਿਸ਼ਨ ਐਜੂਕੇਸ਼ਨ ਹੈ, ਜਿਹਦੇ ਵਿੱਚ ਅਸੀਂ ਸਿਰਫ ਆਪਣੇ ਸਕੂਲ ਦੇ ਵਿਦਿਆਰਥੀਆਂ ਦੀ ਹੀ ਨਹੀਂ, ਜਿਹੜੇ ਵਿਦਿਆਰਥੀ ਹੋਰ ਸਕੂਲਾਂ 'ਚ ਵੀ ਪੜ੍ਹਦੇ ਨੇ, ਸਾਨੂੰ ਅਪਰੋਚ ਕਰਦੇ ਨੇ, ਤਾਂ ਅਸੀਂ ਉਹਨਾਂ ਦੀ ਵੀ ਮਦਦ ਫੀਸ ਪੱਖੋਂ, ਉਹਨਾਂ ਦੀ ਉਚੇਰੀ ਸਿੱਖਿਆ ਲਈ, ਉਹਨਾਂ ਦੀ ਕਿਤਾਬਾਂ ਪੱਖੋਂ ਅਸੀਂ ਕਰਦੇ ਹਾਂ। ਸਰਕਾਰੀ ਹਾਈ ਸਕੂਲ ਨਮਾਦਾ ਮੇਰਾ ਪਹਿਲਾ ਸਟੇਸ਼ਨ ਸੀਗਾ ਜਿਹਨੂੰ ਮੈਂ ਜੁਆਇਨ ਕੀਤਾ। ਇਸ ਤੋਂ ਬਾਅਦ ਸਰਕਾਰੀ ਹਾਈ ਸਕੂਲ ਅਗੌਲ ਤੇ ਹੁਣ ਕਰੰਟਲੀ ਮੈਂ ਸਰਕਾਰੀ ਹਾਈ ਸਕੂਲ ਥੂਹੀ। ਦੇਖੋ, ਜਦੋਂ ਮੈਂ ਐਕਚੁਅਲੀ ਜ਼ਿਆਦਾ 4 ਸਾਲ ਹੀ ਹੋਏ ਨੇ ਮੈਨੂੰ ਐਡਮਿਨਿਸਟ੍ਰੇਟਿਵ ਵਰਕ ਦੇ ਵਿੱਚ ਆਇਆ। ਨਵਾਂ ਨਵਾਂ ਮੁਸ਼ਕਿਲਾਂ ਤੇ ਆਉਂਦੀਆਂ ਹੀ ਨੇ, ਪਰ ਜਦੋਂ ਮਤਲਬ ਕੰਮ ਕਰਦੇ ਆ ਤੇ ਸਾਰੇ ਸਟਾਫ ਨੂੰ ਲੱਗਦਾ ਕਿ ਹਾਂਜੀ, ਜੈਨੂਅਨ ਕੰਮ ਹੋ ਰਿਹਾ, ਪਿੰਡ ਵਾਸੀਆਂ ਨੂੰ ਲੱਗਦਾ ਵਧੀਆ ਕੰਮ ਕਰ ਰਹੇ ਆ, ਤਾਂ ਸਾਰੇ ਫਿਰ ਸਾਥ ਦਿੰਦੇ ਆ। ਮੈਨੂੰ ਹੁਣ ਤੱਕ ਕਿਸੇ ਵੀ ਪਿੰਡ ਦੇ ਵਿੱਚ ਕਿਸੇ ਵੀ ਪਿੰਡ ਵਾਸੀ ਲਈ ਜਾਂ ਕਿਸੇ ਵੀ ਸਟਾਫ ਮੈਂਬਰ ਅਜੇ ਤੱਕ 1% ਵੀ ਮਤਲਬ ਕੋਈ ਕੰਪਲੇਨ ਨਹੀਂ ਆਈ ਔਰ ਨਾ ਹੀ ਮਤਲਬ ਸਾਰੇ ਸਾਥ ਹੀ ਦਿੰਦੇ ਨੇ। ਤੇ ਮੈਂ ਨਮਾਦਾ ਸਕੂਲ ਛੱਡ ਦਿੱਤਾ, ਤਾਂ ਉੱਥੋਂ ਦੇ ਵਿਦਿਆਰਥੀਆਂ ਨਾਲ ਵੀ, ਉੱਥੋਂ ਦੇ ਸਟਾਫ ਨਾਲ ਮੈਂ ਅਜੇ ਤੱਕ ਅਟੈਚ ਹਾਂ। ਇਵੇਂ ਅਗੌਲ ਦੇ ਵਿਦਿਆਰਥੀਆਂ ਨਾਲ ਵੀ ਅਟੈਚ ਹਾਂ, ਅਧਿਆਪਕਾਂ ਨਾਲ ਵੀ ਅਟੈਚ ਹਾਂ। ਤਾਂ ਅਸੀਂ ਸਾਰੇ ਰਲ ਮਿਲ ਕੇ ਕੰਮ ਕਰਦੇ ਹਾਂ। ਫਿਰ
ਕਿਸ ਤਰ੍ਹਾਂ ਦੀ ਡਿਵੈਲਪ ਕੀਤੀ ਤੁਸੀਂ? ਉੱਥੇ ਜਾ ਕੇ ਕੀ ਦੇਖਿਆ ਪਹਿਲਾਂ ਤੇ ਕੀ ਮਨ ਚ ਆਇਆ ਵੀ ਕਿਸ ਤਰ੍ਹਾਂ ਕਰਨੀ ਜਿਹੜੇ ਇਸ ਮੁਕਾਮ ਤੇ ਪਹੁੰਚੇ?
ਜਿਸ ਜਿਸ ਦਿਨ ਸਕੂਲ ਜੁਆਇਨ ਕੀਤਾ ਸੀ ਨਮਾਦਾ, ਔਰ ਮੈਂ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੰਦਰਾਲਾ ਵਿਖੇ ਬਤੌਰ ਕੰਪਿਊਟਰ ਫੈਕਲਟੀ ਸੇਵਾਵਾਂ ਨਿਭਾ ਰਹੀ ਸੀ। PPSC ਰਾਹੀਂ ਡਾਇਰੈਕਟ ਜੋ ਟੈਸਟ ਕਲੀਅਰ ਹੋਇਆ, ਹੈੱਡ ਬਣੇ, ਤਾਂ ਪਹਿਲਾ ਸਟੇਸ਼ਨ ਨਮਾਦਾ ਮਿਲਿਆ। ਜਿਸ ਦਿਨ ਸਕੂਲ ਜੁਆਇਨ ਕੀਤਾ ਤੇ ਮਤਲਬ ਮੇਰੇ ਨਾਲ ਸਟਾਫ ਮੈਂਬਰ ਗਏ ਸੀ। ਇੱਕ ਵਾਰ ਤਾਂ ਇਹ ਲੱਗਿਆ ਕਿ ਕਿੱਥੇ ਆ ਗਈ, ਕਿਉਂਕਿ ਸਾਡਾ ਸਕੂਲ ਪਹਿਲਾਂ ਉਹ ਸੋਹਣਾ ਸੀਗਾ ਔਰ ਬੈਠਣ ਦੀ ਵਿਵਸਥਾ ਵੀ ਨਹੀਂ ਸੀ, ਪਖਾਨਿਆਂ ਦੀ ਹਾਲਤ ਬੁਰੀ, ਬੱਚਿਆਂ ਕੋਲ ਜਿਹੜੇ ਕਮਰੇ ਸੀ ਉਹਨਾਂ ਦੇ ਵਿੱਚ ਤਾਕੀਆਂ ਮੋਰੀਆਂ, ਦਰਵਾਜ਼ੇ ਤੱਕ ਵੀ ਨਹੀਂ ਸੀ ਲੱਗੇ ਹੋਏ ਜਾਂ ਸਿਉਂਕ ਖਾਧੀ ਹੋਈ ਸੀ, ਥਾਂ ਥਾਂ ਤੇ ਕੰਧਾਂ ਵਿੱਚ, ਛੱਤਾਂ ਵਿੱਚ ਪਾੜ ਪਏ ਹੋਏ ਸੀ। ਪਰ ਫਿਰ ਥੋੜ੍ਹੀ ਹਿੰਮਤ ਜੁਟਾਈ ਔਰ ਪਹਿਲੇ ਦਿਨ ਹੀ ਸਿੱਖਿਆ ਮੰਤਰੀ ਉਦੋਂ ਸੀਗੇ ਸਰਦਾਰ ਸ਼੍ਰੀ ਵਿਜੇਂਦਰ ਸਿੰਗਲਾ ਜੀ, ਉਹਨਾਂ ਦੇ OSD ਉਸ ਪਿੰਡ ਦੇ ਸੀਗੇ, ਉਹਨਾਂ ਨਾਲ ਸੰਪਰਕ ਕੀਤਾ, ਪੰਚਾਇਤ ਨਾਲ ਸੰਪਰਕ ਕੀਤਾ। ਫਿਰ ਉਹਨਾਂ ਨੇ ਪੂਰਾ ਭਰੋਸਾ ਦਿੱਤਾ ਕਿ ਅਸੀਂ ਤੁਹਾਡਾ ਸਾਥ ਦਿਆਂਗੇ। ਸਭ ਤੋਂ ਪਹਿਲਾਂ ਤਾਂ ਦੇਖੋ, ਆਪ ਹੀ ਜਦੋਂ ਆਪਣੀ ਜੇਬ ਚੋਂ ਖਰਚ ਕਰਨਾ ਸ਼ੁਰੂ ਕਰੀਏ ਤਾਂ ਫਿਰ ਲੋਕੀ ਵੀ ਸਾਥ ਦਿੰਦੇ ਨੇ। ਤਾਂ ਖੁਦ ਆਪ ਸ਼ੁਰੂ ਕੀਤਾ, ਅਧਿਆਪਕਾਂ ਨੂੰ ਮੋਟੀਵੇਟ ਕੀਤਾ, ਉਹ ਵੀ ਨਾਲ ਲੱਗੇ, ਫਿਰ ਹੌਲੀ ਹੌਲੀ ਪਿੰਡ ਵਾਸੀ ਵੀ ਨਾਲ ਲੱਗੇ। ਸਮਾਨ ਦੇ ਰੂਪ 'ਚ ਹੀ ਮਦਦ ਲਈ ਹੈ। ਕਿਸੇ ਕੋਲ ਜੇ ਇੱਟਾਂ ਦੀ ਲੋੜ ਪਈ ਤਾਂ ਕਿਸੇ ਨੇ ਇੱਟਾਂ ਭਿਜਵਾ ਦਿੱਤੀਆਂ, ਕਿਸੇ ਨੇ ਲੌਕ ਟਾਈਲਾਂ। ਕੁਝ NRI ਵੀਰ, ਮੇਰੇ ਕਜ਼ਨਸ ਫੋਰਨ ਕੰਟਰੀਜ਼ ਵਿੱਚ ਰਹਿੰਦੇ ਨੇ, ਉਹਨਾਂ ਕੋਲ ਮਦਦ ਮੰਗਾਈ।
ਤੇ ਇਸ ਤਰ੍ਹਾਂ ਕਰਕੇ ਪਹਿਲਾਂ ਉਹ ਸਕੂਲ ਡਿਵੈਲਪ ਹੋਇਆ, ਫਿਰ ਬੱਚਿਆਂ ਦੀ ਪੜ੍ਹਾਈ ਤੇ ਕੰਮ ਕੀਤਾ ਗਿਆ। ਬੱਚੇ ਉਧਰ ਦੇ ਬਹੁਤ ਜ਼ਿਆਦਾ ਗਰੀਬ ਸੀਗੇ ਔਰ 9ਵੀਂ 10ਵੀਂ ਦੀ ਫੀਸਾਂ ਦੇਣ ਲਈ ਉਹਨਾਂ ਲਈ ਬਹੁਤ ਮੁਸ਼ਕਿਲ ਸੀ। ਉੱਤੋਂ ਕਰੋਨਾ ਦਾ ਟਾਈਮ ਆ ਗਿਆ ਤੇ ਲੋਕਾਂ ਦੇ ਕੰਮ ਵੀ ਬੰਦ ਸੀ। ਫਿਰ ਉੱਥੋਂ ਹੀ ਸਾਨੂੰ ਗੁਰਮਤਿ ਐਜੂਕੇਸ਼ਨ ਸੁਸਾਇਟੀ USA ਦਾ ਪਤਾ ਚੱਲਿਆ। ਉਹਨਾਂ ਨਾਲ ਸੰਪਰਕ ਹੋਇਆ, ਉਹਨਾਂ ਨੇ ਸਾਡੇ ਨਾਲ ਤਾਲਮੇਲ ਕੀਤਾ ਔਰ ਅੱਜ ਉਹਨਾਂ ਦੀ ਹੈਲਪ ਨਾਲ ਇਕੱਲੇ ਮੈਂ ਆਪਣੇ ਤਿੰਨ ਸਕੂਲ ਹੀ ਨਹੀਂ, ਹੋਰ ਵੀ ਨੇੜੇ ਤੇੜੇ ਦੇ ਬਹੁਤ ਸਾਰੇ ਸਕੂਲ ਹੈ ਜਿਨ੍ਹਾਂ ਵਿੱਚ ਵਿਦਿਆਰਥੀਆਂ ਦੀ ਮਦਦ ਕੀਤੀ ਜਾ ਰਹੀ ਹੈ।
ਤੁਹਾਡੇ 'ਚ ਜਜ਼ਬਾ ਸੀ ਤਾਂ ਹੀ ਇਹ ਤੁਸੀਂ ਕਾਇਆ ਕਲਪ ਕੀਤੇ ਸਕੂਲ।
ਦੇਖੋ, ਜਜ਼ਬਾ ਕਿਉਂਕਿ ਆਪ ਇਹਨਾਂ ਹਾਲਾਤਾਂ ਚੋਂ ਲੰਘੀ ਹਾਂ। ਜਦੋਂ ਪੜ੍ਹਦੇ ਸੀਗੇ ਤਾਂ ਉਦੋਂ ਇਹਨਾਂ ਹਾਲਾਤਾਂ ਚੋਂ ਮੈਂ ਲੰਘੀ ਸੀਗੀ। ਮੇਰੀ ਵੀ ਮੇਰੇ ਅਧਿਆਪਕਾਂ ਨੇ ਬਹੁਤ ਮਦਦ ਕੀਤੀ ਤੇ ਉਸ ਮਦਦ ਦੀ ਬਦੌਲਤ ਅੱਜ ਮੈਂ ਤੁਹਾਡੇ ਸਾਹਮਣੇ ਆ। ਮੈਂ ਰਿਣੀ ਹਾਂ ਨੇ ਆਪਣੇ ਉਹਨਾਂ ਅਧਿਆਪਕਾਂ ਦਾ। ਸਰਕਾਰੀ ਮੇਰਾ ਸਕੂਲ ਸੀਗਾ ਕਲਾਸ ਵਾਲਾ ਖਾਲਸਾ ਸੀਨੀਅਰ ਸੈਕੰਡਰੀ ਸਕੂਲ ਕਾਦੀਆਂ, ਮੈਂ ਗੁਰਦਾਸਪੁਰ ਡਿਸਟ੍ਰਿਕਟ ਨੂੰ ਬਿਲੋਂਗ ਕਰਦੀ ਹਾਂ। ਉੱਥੋਂ ਦੇ ਸਾਰੇ ਅਧਿਆਪਕਾਂ ਨੇ ਮੇਰੀ ਬਹੁਤ ਮਦਦ ਕੀਤੀ ਔਰ ਵਿਸ਼ੇਸ਼ ਯੋਗਦਾਨ ਰਿਹਾ ਸ਼੍ਰੀਮਤੀ ਕਿਰਨ ਚੱਡਾ, ਜਿਹੜੇ ਮੇਰੇ ਮੈਥ ਮਾਸਟਰ ਸੀਗੇ। ਅਸੀਂ ਅੱਜ ਵੀ ਅਟੈਚ ਹਾਂ। ਕੱਲ੍ਹ ਅਧਿਆਪਕ ਦਿਵਸ ਹੈ, ਮੇਰਾ ਸਭ ਤੋਂ ਪਹਿਲਾਂ ਫੋਨ ਉਹਨਾਂ ਨੂੰ ਹੀ ਜਾਏਗਾ। ਅਸੀਂ ਫੋਨ ਤੇ ਗੱਲ ਕਰਾਂਗੇ। ਸਭ ਤੋਂ ਪਹਿਲਾਂ ਮੈਂ ਇਸ ਦਿਨ ਉਹਨਾਂ ਦਾ ਆਸ਼ੀਰਵਾਦ ਲੈ ਕੇ ਆਪਣਾ ਦਿਨ ਦੀ ਸ਼ੁਰੂਆਤ ਕਰ। ਫੋਨ ਫੜਿਆ, ਮੇਰੇ ਕੋਲ ਨਹੀਂ ਸੀ ਫੋਨ, ਪਰ ਮੈਂ ਇੱਕਦਮ ਨਾ ਜਦੋਂ ਫੋਨ ਚੱਕਿਆ ਤੇ ਉੱਤੇ ਨਾ ਕੰਗ੍ਰੈਚੁਲੇਸ਼ਨ ਫਲੈਸ਼ ਹੋਣੇ ਸ਼ੁਰੂ ਹੋਏ, ਤਾਂ ਮੈਂ ਆਪਣੇ ਹਸਬੈਂਡ ਨੂੰ ਹੀ ਕਿਹਾ, ਮੈਂ ਕਿਹਾ ਤੁਸੀਂ ਦੇਖਣਾ ਕੰਗ੍ਰੈਚੁਲੇਸ਼ਨਸ ਨਾ ਅਲੱਗ-ਅਲੱਗ ਨੰਬਰਾਂ ਤੋਂ ਆ ਰਹੇ ਨੇ। ਤੇ ਫਿਰ ਇਹਨਾਂ ਨੇ ਮਤਲਬ ਵੇਖ ਕੇ ਨਾਮ ਦੱਸਿਆ ਕਿ ਤੇਰਾ ਨਾਮ ਮਤਲਬ ਆਪਣੇ ਪਟਿਆਲੇ ਦੇ ਵਿੱਚ ਟੌਪ ਤੇ ਹੈ। ਤਾਂ ਫਿਰ ਬਹੁਤ ਜ਼ਿਆਦਾ ਖੁਸ਼ੀ ਹੋਈ ਔਰ ਪਰਮਾਤਮਾ ਦਾ ਸ਼ੁਕਰਾਨਾ ਕੀਤਾ। ਆਪਣੇ ਅਧਿਆਪਕ ਸਾਥੀ, ਸਕੂਲ ਦੇ ਸਾਰੇ ਅਧਿਆਪਕ ਫੋਨ ਕਰ ਰਹੇ ਸੀਗੇ, ਸਾਰਿਆਂ ਨੇ ਗਰੁੱਪ ਦੇ ਵਿੱਚ ਮੁਬਾਰਕਬਾਦ ਦੇਣੀ ਸ਼ੁਰੂ ਕੀਤੀ। ਜਿਹੜੇ ਮੇਰੇ ਨਾਲ ਦੇ ਅਧਿਆਪਕ ਸਾਥੀ ਨੇ, ਉਹਨਾਂ ਨੇ ਫੋਟੋਜ਼ ਪੋਸਟਰ ਬਣਾ ਕੇ ਸ਼ੇਅਰ ਕਰਨੇ ਸ਼ੁਰੂ ਕੀਤੇ, ਪਰ ਬਹੁਤ ਵਧੀਆ ਲੱਗਾ ਇਸ ਚੀਜ਼।